ਹੈਲੋ ਸਾਥੀਓ, ਇੱਕ ਵਾਰੀ ਫਿਰ ਤੋਂ ਤੁਹਾਡਾ ਤੁਹਾਡੇ ਆਪਣੇ YouTube channel ਤੇ ਸਵਾਗਤ ਹੈ। ਬਹੁਤ ਸਾਰੇ ਕੈਂਡੀਡੇਟ ਦੇ ਕਮੈਂਟ ਆ ਰਹੇ ਸੀ ਕਿ cut off ਨੂੰ ਲੈ ਕੇ ਜੋ ਹੈ ਉਹ ਵੀਡੀਓ ਬਣਾਈ ਜਾਏ, ਸੋ ਜੁਆਇਨਿੰਗ ਦਾ ਪ੍ਰੋਸੈਸ ਜੋ ਹੈ ਉਹ ਬਾਅਦ ਚ ਦੱਸਿਆ ਜਾਏ। ਸੋ ਬੇਸਿਕਲੀ ਇਹ ਵੀਡੀਓ ਜੋ ਹੈ cut off ਤੇ ਹੀ ਰਹਿਣ ਵਾਲੀ ਹੈ, ਜਿਸ ਦੇ ਵਿੱਚ ਆਪਾਂ open category, BC, SCRO, SCMB, AWS ਤੇ ਬਾਕੀ ਹੋਰ ਜਿਹੜੀਆਂ ਵੀ ਕੈਟਾਗਰੀ ਨੇ, ਉਹਨਾਂ ਦੇ ਬਾਰੇ ਡਿਸਕਸ ਕਰਾਂਗੇ। ਸੋ ਇਹ cut off ਜੋ ਹੈ ਪਹਿਲੀ ਲਿਸਟ ਨੂੰ ਲੈ ਕੇ ਹੈ ਕਿ ਪਹਿਲੀ ਲਿਸਟ ਵਿੱਚ ਕਿੰਨੇ ਨੰਬਰ ਵਾਲਾ safe ਹੋਏਗਾ ਕੈਂਡੀਡੇਟ, ਜਿਸ ਦਾ ਨਾਮ ਜੋ ਹੈ ਪਹਿਲੀ ਲਿਸਟ ਦੇ ਵਿੱਚ ਆਉਣ ਦੀ ਸੰਭਾਵਨਾ ਹੈ। ਸੋ ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਜੁੜੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਿੱਤੇ ਹੋਏ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲੈਣਾ ਔਰ ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰ ਦਿਓ। ਸੋ ਜੋ ਇਹ ਪਹਿਲੀ ਲਿਸਟ ਦੇ ਉੱਪਰ cut off ਬਣਾਈ ਜਾ ਰਹੀ ਹੈ, ਇਹ cut off ਪੂਰੀਆਂ ਵੈਕੈਂਸੀਜ਼ ਨੂੰ ਲੈ ਕੇ, ਜਿੰਨੀਆਂ ਵੀ ਪੋਸਟਾਂ ਨੇ ਉਸ ਨੂੰ ਲੈ ਕੇ, 2364 ਨੂੰ ਲੈ ਕੇ ਬਣਾਈ ਜਾ ਰਹੀ ਹੈ। ਇਸ ਦੇ ਵਿੱਚ ਜੋ ਤੁਹਾਡਾ ਬੈਕਲੌਗ ਹੈ ਉਸ ਨੂੰ ਇਨਕਲੂਡ ਕੀਤਾ ਗਿਆ, ਠੀਕ ਹੈ। ਜੇਕਰ ਡਿਪਾਰਟਮੈਂਟ ਵਿਦ ਬੈਕਲੌਗ ਜੋ ਹੈ ਆਪਣੀ ਲਿਸਟ ਜਾਰੀ ਕਰਦਾ ਹੈ, ਤਾਂ ਇਹ cut off ਜੋ ਹੈ ਅਪਰੋਕਸੀਮੇਟਲੀ ਇਹੀ ਰਹਿਣ ਵਾਲੀ ਹੈ। ਜੇਕਰ ਡਿਪਾਰਟਮੈਂਟ 1664 ਦੇ ਅਕੋਰਡਿੰਗ ਪਹਿਲੀ ਲਿਸਟ ਜਾਰੀ ਕਰਦਾ ਹੈ, ਤਾਂ ਉਹ cut off ਜੋ ਹੈ ਇਸ ਨਾਲੋਂ ਉੱਪਰ ਹੋਏਗੀ। ਸੋ ਬੇਸਿਕਲੀ ਜੋ ਇਹ ਵੀਡੀਓ ਹੈ ਉਹ 2364 ਦੇ ਉੱਪਰ ਹੀ ਹੈ, ਠੀਕ ਹੈ। ਸੋ ਇਸ ਚੀਜ਼ ਦਾ ਧਿਆਨ ਰੱਖਿਓ। ਵਨ ਬਾਈ ਵਨ ਆਪਾਂ ਹਰੇਕ ਕੈਟਾਗਰੀ ਬਾਰੇ ਡਿਸਕਸ ਕਰਾਂਗੇ ਔਰ ਜੋ ਵੀ ਡਿਸਕਸ਼ਨ ਹੋਏਗੀ ਉਹ ਵਿਦ ਡਾਟਾ ਹੋਏਗੀ। ਸੋ ਡਾਟਾ ਤੋਂ ਹੀ ਤੁਹਾਨੂੰ ਜੋ ਹੈ ਉਹ ਸ਼ੋਰਟੀ ਹੋ ਜਾਏਗੀ ਕਿ ਸਾਡਾ ਨੰਬਰ ਕਿਉਂ ਆ ਰਿਹਾ। ਸਭ ਤੋਂ ਪਹਿਲਾਂ ਆਪਾਂ ਓਪਨ ਕੈਟਾਗਰੀ ਦੀ ਗੱਲ ਕਰਦੇ ਹਾਂ, ਜਿਸ ਵਿੱਚ ਜੋ ਸੀਟ ਨੇ ਉਹ 663 ਨੇ, ਠੀਕ ਹੈ। 72 ਪਲੱਸ ਵਾਲੇ ਕੈਂਡੀਡੇਟ ਦੀ ਜੋ ਡੀਵੀ ਹੈ ਉਹ ਪਹਿਲਾਂ ਹੋ ਚੁੱਕੀ ਸੀ। 72 ਤੋਂ ਬਾਅਦ ਵਾਲਿਆਂ ਦੀ ਡੀਵੀ ਜੋ ਹੈ ਉਹ 4 ਦਿਨ ਹੋਈ ਹੈ, 12 ਤਰੀਕ, 13 ਤਰੀਕ ਔਰ 14 ਤਰੀਕ ਨੂੰ, ਜਿਸ ਦੇ ਵਿੱਚ 12 ਤਰੀਕ ਨੂੰ 64 ਤੋਂ ਲੈ ਕੇ 72 ਤੱਕ, 13 ਤਰੀਕ ਨੂੰ 62 ਔਰ 63 ਵਾਲੇ ਔਰ 14 ਤਰੀਕ ਨੂੰ 61 ਔਰ 62 ਵਾਲੇ ਜੋ ਹੈ ਕੁਝ ਕੈਂਡੀਡੇਟ ਜਿਨ੍ਹਾਂ ਦੀ ਡੀਓਬੀ ਵਗੈਰਾ ਦਾ ਸੀ, ਉਹ ਕੈਂਡੀਡੇਟ ਬੁਲਾਏ ਗਏ ਆ। ਹੁਣ ਜੇਕਰ ਆਪਾਂ ਗੱਲ ਕਰੀਏ ਕਿ 12 ਤਰੀਕ ਨੂੰ ਜੋ ਡੀਵੀ ਹੋਈ ਹੈ, 12/6/24 ਨੂੰ 1 ਤੋਂ ਲੈ ਕੇ 435 ਕੈਂਡੀਡੇਟ ਦੀ ਲਿਸਟ ਲੱਗਦੀ ਹੈ, ਇਹ ਡੀਵੀ ਲਿਸਟ ਹੈ, ਠੀਕ ਹੈ। ਉਸ ਤੋਂ ਇਲਾਵਾ 13/6/24 ਨੂੰ ਜੋ ਲਿਸਟ ਲੱਗਦੀ ਹੈ ਉਹ 436 ਤੋਂ ਲੈ ਕੇ 837 ਤੱਕ ਲੱਗਦੀ ਹੈ। 14/6/24 ਨੂੰ ਜੋ ਲਿਸਟ ਲੱਗਦੀ ਹੈ, ਉਹ 838 ਤੋਂ ਲੈ ਕੇ 1200 ਕੈਂਡੀਡੇਟ ਤੱਕ ਜੋ ਹੈ ਲਿਸਟ ਲੱਗਦੀ ਹੈ। ਇਸ ਦੇ ਵਿੱਚ ਹੁਣ ਜੇਕਰ ਗੱਲ ਕਰੀਏ ਤਾਂ 12 ਤਰੀਕ ਨੂੰ ਜੋ ਕੈਂਡੀਡੇਟ ਪ੍ਰੈਜ਼ੈਂਟ ਸੀ, ਉਹ ਨੀਅਰ ਅਬਾਊਟ ਜੋ ਹੈ ਅਪਰੋਕਸੀਮੇਟ 100 ਸੀ ਔਰ ਜੋ ਐਬਸੈਂਟ ਸੀ ਉਹ 300 ਪਲੱਸ ਸੀ, ਠੀਕ ਹੈ। ਹੁਣ ਜੇ ਗੱਲ ਕਰੀਏ ਆਪਾਂ 13 ਤਰੀਕ ਦੀ, ਤਾਂ 13 ਤਰੀਕ ਨੂੰ ਜੋ ਪ੍ਰੈਜ਼ੈਂਟ ਕੈਂਡੀਡੇਟ ਆ ਉਹ 150 ਤੋਂ ਲੈ ਕੇ 200 ਸੀ ਔਰ ਜੋ ਐਬਸੈਂਟ ਕੈਂਡੀਡੇਟ ਆ ਉਹ 200 ਪਲੱਸ ਸੀ। ਹੁਣ ਜੇਕਰ 14 ਤਰੀਕ ਦੀ ਗੱਲ ਕਰੀਏ ਤਾਂ ਪ੍ਰੈਜ਼ੈਂਟ ਕੈਂਡੀਡੇਟ ਜੋ ਹੈ ਉਹ 100 ਸੀ ਔਰ ਐਬਸੈਂਟ ਜੋ ਹੈ ਉਹ 250 ਪਲੱਸ ਸੀ। ਇਹ ਮੈਂ ਅੰਕੜੇ ਇਸ ਲਈ ਦੱਸ ਰਿਹਾ ਤਾਂ ਕਿ ਤੁਹਾਨੂੰ ਕਨਫਿਊਜ਼ਨ ਨਾ ਹੋਏ ਕਿ cut off ਕਿਸ ਬੇਸ 'ਤੇ ਬਣਾਈ ਜਾ ਰਹੀ ਹੈ, ਕਿਉਂਕਿ ਬੇਸ ਜੋ ਹੈ ਉਹ ਦੱਸਣਾ ਜ਼ਰੂਰੀ ਹੋ ਜਾਂਦਾ। ਇਸ ਤੋਂ ਬਾਅਦ ਇੱਕ 21/6/24 ਨੂੰ ਜੋ ਹੈ ਸਿਰਫ ਜਨਰਲ ਕੈਟਾਗਰੀ ਵਾਲਿਆਂ ਦੀ ਡੀਵੀ ਹੁੰਦੀ ਹੈ, ਜਿਸ ਦੇ ਵਿੱਚ 58 ਤੋਂ ਲੈ ਕੇ 60 ਮਾਰਕਸ ਵਾਲੇ ਕੈਂਡੀਡੇਟ ਬੁਲਾਏ ਜਾਂਦੇ ਆ ਔਰ 1 ਤੋਂ ਲੈ ਕੇ 544 ਕੈਂਡੀਡੇਟ ਦੀ ਜੋ ਹੈ ਉਹ ਲਿਸਟ ਲੱਗਦੀ ਹੈ, ਜਿਸ ਵਿੱਚ ਪ੍ਰੈਜ਼ੈਂਟ ਜੋ ਹੈ ਅਪਰੋਕਸੀਮੇਟ 150 ਤੋਂ ਲੈ ਕੇ 180 ਹੁੰਦੇ ਆ ਔਰ ਜੋ ਐਬਸੈਂਟ ਆ ਉਹ ਨੀਅਰ ਅਬਾਊਟ 350, 300 ਪਲੱਸ ਹੁੰਦੇ ਆ, ਠੀਕ ਹੈ। ਹੁਣ ਗੱਲ ਕਰਦੇ ਹਾਂ ਕਿ 72 ਪਲੱਸ ਵਾਲੇ ਜੋ ਕੈਂਡੀਡੇਟ ਜਿਨ੍ਹਾਂ ਦੀ ਡੀਵੀ ਜੋ 12/6/24 ਤੋਂ ਪਹਿਲਾਂ ਹੋਈ ਹੈ, ਉਹ ਕਿੰਨੇ ਕੈਂਡੀਡੇਟ ਆ, ਕਿਉਂਕਿ ਉਹ ਵੀ ਤੁਹਾਨੂੰ ਦੱਸਣੇ ਜ਼ਰੂਰੀ ਹੋ ਜਾਂਦੇ ਆ। ਦੇਖੋ, 72 ਪਲੱਸ ਵਾਲੇ ਜਨਰਲ ਕੈਟਾਗਰੀ ਦੇ ਕੈਂਡੀਡੇਟ ਜੋ ਹੈ ਉਹ 260 ਤੋਂ ਲੈ ਕੇ 270 ਤੱਕ ਆ ਔਰ BC category ਦੇ ਕੈਂਡੀਡੇਟ ਜੋ ਹੈ ਉਹ 90 ਆ ਔਰ ਇਸ ਤੋਂ ਇਲਾਵਾ SC MB category ਦੇ ਜੋ ਕੈਂਡੀਡੇਟ ਆ ਉਹ 2 ਆ ਔਰ RO ਜੋ ਹੈ ਉਸ ਦੇ ਕੈਂਡੀਡੇਟ ਜੋ ਹੈ ਉਹ ਇਹ 25 ਆ। ਜੇਕਰ ਇਹਨਾਂ ਦਾ ਟੋਟਲ ਕਰ ਲਿਆ ਜਾਏ ਤਾਂ ਇਹ 380 ਬਣਦਾ, ਠੀਕ ਹੈ। ਇਸ ਦੇ ਵਿੱਚ ਐਕਸ ਸਰਵਿਸਮੈਨ, ਸਪੋਰਟਸ ਔਰ EWS ਇਹ ਵਾਲੇ ਕੈਂਡੀਡੇਟ ਐਡ ਨਹੀਂ ਗੇ, ਠੀਕ ਹੈ। ਜੇ ਇਹ ਕੈਂਡੀਡੇਟ ਦਾ ਡਾਟਾ ਅਪਰੋਕਸੀਮੇਟ ਮੰਨ ਲਿਆ ਜਾਏ ਤਾਂ 72 ਪਲੱਸ ਵਾਲੇ ਜੋ ਹੈ ਉਹ ਕੈਂਡੀਡੇਟ 450 ਹੋ ਜਾਂਦਾ। ਹੁਣ ਤੁਸੀਂ ਦੇਖੋਗੇ ਕਿ 12 ਤੋਂ ਲੈ ਕੇ ਜੋ 14 ਤੱਕ ਡੀਵੀ ਹੁੰਦੀ ਹੈ, ਉਸ ਦੇ ਵਿੱਚ 350 ਤੋਂ ਲੈ ਕੇ 400 ਕੈਂਡੀਡੇਟ ਆਲਰੇਡੀ ਪ੍ਰੈਜ਼ੈਂਟ ਹੈ ਔਰ 72 ਪਲੱਸ ਵਾਲੇ ਜੋ ਹੈ ਉਹ ਇਹ 450 ਆ। ਇਸ ਦੇ ਵਿੱਚੋਂ ਕੁਝ ਕੈਂਡੀਡੇਟ ਇਹੋ ਜਿਹੇ ਆ ਜੋ 6635 ਵਿੱਚ ਜੁਆਇਨ ਕਰ ਗਏ ਆ। ਇਸ ਤੋਂ ਇਲਾਵਾ ਬੀਐਡ ਜੋ ਹੈ ਉਹ ਆਊਟ ਹੋ ਚੁੱਕੀ ਹੈ, NIOS ਵਾਲੇ ਆ, ਇਹੋ ਜਿਹੇ ਵੀ ਆ ਜੋ ਅਦਰ ਡਿਪਾਰਟਮੈਂਟ ਵਿੱਚ ਜੁਆਇਨ ਕਰ ਚੁੱਕੇ ਆ, ਚਾਹੇ ਉਹ ਪੰਜਾਬ ਸਰਕਾਰ ਅੰਦਰ ਹੋਏ ਜਾਂ ਸੈਂਟਰ ਗੌਰਮੈਂਟ ਦੇ ਅੰਡਰ ਹੋਏ।
ਇਸ ਤੋਂ ਇਲਾਵਾ ਕੁਝ ਕੈਂਡੀਡੇਟ ਇਦਾਂ ਦੇ ਵੀ ਆ ਜਿਨ੍ਹਾਂ ਨੇ ETT ਕਰਨ ਦੇ ਦੌਰਾਨ ਜੋ ਹੈ ਇਹ ਪੇਪਰ ਦਿੱਤਾ ਹੈ, ਠੀਕ ਹੈ, ਜਿਨ੍ਹਾਂ ਦਾ PS TET clear ਨਹੀਂ ਹੈ। ਜੇਕਰ ਇਹ ਕੈਂਡੀਡੇਟ ਨੂੰ ਆਪਾਂ ਬਾਹਰ ਕੱਢਣਾ ਹੋਏ ਇਸ ਦੇ ਵਿੱਚੋਂ, ਕਿਉਂਕਿ ਬੀਐਡ ਤਾਂ ਆਊਟ ਹੈ, NIOS ਵੀ ਆਊਟ ਹੈ, ਅਦਰ ਜਿਨ੍ਹਾਂ ਨੇ ਡਿਪਾਰਟਮੈਂਟ ਜੁਆਇਨ ਕਰ ਲਿਆ ਉਹ ਵੀ ਕਿਉਂ ਇੱਧਰ ਆਣਗੇ, ਬਹੁਤ ਘੱਟ ਚਾਂਸ ਆ। ETT ਵਾਲੇ ਜਿਨ੍ਹਾਂ ਨੇ ETT ਦੇ ਵਿਚਕਾਰ ਦਿੱਤਾ ਔਰ PS TET ਜਿਨ੍ਹਾਂ ਦਾ ਕਲੀਅਰ ਨਹੀਂ ਹੈ, ਉਹ ਆਟੋਮੈਟਿਕਲੀ ਜੋ ਹੈ ਆਊਟ ਹੋ ਜਾਣਗੇ। ਤਾਂ ਇਸ 450 ਦਾ ਜੇਕਰ ਆਪਾਂ 80% ਬਾਹਰ ਕੱਢ ਦਈਏ, ਜੋ ਕਿ ਇਹ ਸਾਰੇ ਆ 80% ਵਿੱਚ, ਤਾਂ 90 ਕੈਂਡੀਡੇਟ ਇਹੋ ਜਿਹੇ ਆ ਜੋ ਬਚ ਜਾਂਦੇ ਆ। ਆਪਾਂ 90 ਨਹੀਂ ਮੰਨਦੇ, 100 ਮੰਨ ਲੈਂਦੇ ਆ ਕਿ 100 ਕੈਂਡੀਡੇਟ ਜੋ ਹੈ ਉਹ 72 ਪਲੱਸ ਵਾਲਾ 2364 ਦੇ ਵਿੱਚ ਹੈਗਾ, ਠੀਕ ਹੈ। 12 ਤੋਂ ਲੈ ਕੇ 14 ਤੱਕ ਜੋ ਡੀਵੀ ਹੋਈ ਹੈ ਉਹ 350 ਕੈਂਡੀਡੇਟ ਦੀ ਹੋਈ ਹੈ ਜੋ ਪ੍ਰੈਜ਼ੈਂਟ ਸੀ, ਠੀਕ ਹੈ। 100 ਕੈਂਡੀਡੇਟ ਆਪਾਂ ਇਹ ਮੰਨ ਲੈਂਦੇ ਆ, ਤਾਂ ਟੋਟਲ ਹੋ ਗਿਆ 450। ਔਰ ਸੀਟਾਂ ਕਿੰਨੀਆਂ? 663। 663 ਦੇ ਵਿੱਚੋਂ 450 ਆਪਾਂ ਮਾਈਨਸ ਕਰਾਂਗੇ ਤਾਂ ਆਪਣੇ ਕੋਲ 213 ਸੀਟ ਜੋ ਹੈ ਉਹ ਬਚਦੀਆਂ ਹੈ, ਠੀਕ ਹੈ। ਜੇਕਰ ਡਿਪਾਰਟਮੈਂਟ ਪੂਰੀ ਦੀ ਪੂਰੀ ਲਿਸਟ ਜਾਰੀ ਕਰਦਾ ਹੈ ਜਿਸ ਦੇ ਵਿੱਚ ਜਿਨ੍ਹਾਂ ਦੀ ਡੀਵੀ ਹੋ ਚੁੱਕੀ ਹੈ, ਤਾਂ ਓਪਨ ਕੈਟਾਗਰੀ ਦੇ ਵਿੱਚ 61 ਨੰਬਰ ਵਾਲੇ ਤੱਕ ਜਿਨ੍ਹਾਂ ਦੀ ਵੀ ਡੀਵੀ ਹੋ ਚੁੱਕੀ ਆ ਉਹ ਪਹਿਲੀ ਲਿਸਟ ਦੇ ਵਿੱਚ ਆਣਗੇ, ਠੀਕ ਹੈ। ਹੁਣ ਬਚੀ ਗੱਲ 21/6/24 ਦੀ ਜੋ ਡੀਵੀ ਹੋਈ ਹੈ, ਜਿਸ ਦੇ ਵਿੱਚ ਜਨਰਲ ਕੈਟਾਗਰੀ ਵਾਲੇ ਕੈਂਡੀਡੇਟ ਹੀ ਬੁਲਾਏ ਗਏ ਸੀ, ਕਿਉਂਕਿ ਬਾਕੀ 58 ਤੋਂ 60 ਵਾਲੇ ਜੋ ਹੈ ਉਹ ਪਹਿਲਾਂ ਬੁਲਾ ਲਏ ਗਏ ਸੀ। ਇੱਥੇ ਜੋ ਹੈ 150 ਤੋਂ ਲੈ ਕੇ 180 ਕੈਂਡੀਡੇਟ ਜੋ ਹੈ ਉਹ ਪ੍ਰੈਜ਼ੈਂਟ ਹੋ ਜਾਂਦਾ, ਠੀਕ ਹੈ। ਔਰ ਸੀਟਾਂ ਨੇ ਇੱਥੇ 213। ਹੁਣ ਇਹ ਸਾਰੇ ਕੈਂਡੀਡੇਟ ਇਹਨਾਂ ਜਨਰਲ ਸੀਟਾਂ ਦੇ ਵਿੱਚ ਨਹੀਂ ਜਾ ਸਕਦੇ, ਕਿਉਂਕਿ BC category ਦੇ, SC RO ਦੇ, SC MB ਦੇ ਜੋ ਕੈਂਡੀਡੇਟ ਆ ਜਿਨ੍ਹਾਂ ਦੇ ਨੰਬਰ 58 ਤੋਂ 60 ਆ, ਉਹ ਵੀ ਇਹਨਾਂ ਸੀਟਾਂ ਦੇ ਵਿੱਚ ਜੋ ਹੈ ਇਨਵੋਲਵ ਕੀਤੇ ਜਾਣਗੇ, ਠੀਕ ਹੈ। ਇਹ ਡਿਪੈਂਡ ਕਰੇਗਾ ਕਿ ਕਿੰਨੇ ਕੈਂਡੀਡੇਟ BC ਦੇ ਆ ਜੋ ਨੀਅਰ ਅਬਾਊਟ 59 ਔਰ 60 ਮਾਰਕਸ ਵਾਲੇ ਆ, ਕਿੰਨੇ SC RO ਆ, ਕਿੰਨੇ SC MB ਆ। ਇਹ ਸੀਟਾਂ ਉਹਨਾਂ ਦੇ ਵਿੱਚ ਵੰਡੀਆਂ ਜਾਣਗੀਆਂ ਵਿਦ ਜੋ ਹੈ ਜਨਰਲ ਕੈਟਾਗਰੀ। ਸੋ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੋ SC MB category ਹੈ, ਠੀਕ ਹੈ। ਬਾਅਦ ਦੇ ਵਿੱਚ ਮੈਂ ਪੂਰੀ ਬਰੀਫ ਦੇ ਵਿੱਚ ਦੱਸ ਦਾਂਗਾ ਕਿ ਕਿੰਨੇ ਨੰਬਰ ਵਾਲਾ ਜੋ ਹੈ ਉਹ ਪਹਿਲੀ ਲਿਸਟ ਦੇ ਵਿੱਚ safe ਹੈ। ਸੀਟਸ ਜੋ ਹੈ ਉਹ 170 ਪਲੱਸ 298 ਬੈਕਲੌਗ ਹੈ। ਜੇਕਰ ਇਹਨਾਂ ਨੂੰ ਮਿਲਾ ਲਿਆ ਜਾਏ ਤਾਂ 468 ਜੋ ਹੈ ਟੋਟਲ ਸੀਟਾਂ ਬਣਦੀਆਂ।
ਡੀਵੀ ਹੁੰਦੀ ਹੈ, ਜੋ ਡੀਵੀ ਲਿਸਟ ਲੱਗਦੀ ਹੈ, ਉਹ ਲੱਗਦੀ ਹੈ 1 ਤੋਂ ਲੈ ਕੇ 641 ਕੈਂਡੀਡੇਟ ਦੀ, ਠੀਕ ਹੈ। Cut off ਜੋ ਹੈ ਉਹ 27 ਤੋਂ ਲੈ ਕੇ 52 ਮਾਰਕਸ ਦੀ ਔਰ 26 ਨੰਬਰ ਵਾਲਾ ਇੱਕ ਕੈਂਡੀਡੇਟ ਵੀ ਜੋ ਹੈ ਇਸ ਲਿਸਟ ਵਿੱਚ ਸ਼ਾਮਿਲ ਹੁੰਦਾ ਹੈ। ਜੇਕਰ ਆਪਾਂ ਪ੍ਰੈਜ਼ੈਂਟ ਕੈਂਡੀਡੇਟ ਦੀ ਗੱਲ ਕਰੀਏ ਤਾਂ 100 ਤੋਂ ਲੈ ਕੇ 110 ਜੋ ਹੈ ਉਹ ਪ੍ਰੈਜ਼ੈਂਟ ਹੁੰਦੇ ਆ, ਔਰ ਜੇਕਰ ਆਪਾਂ ਐਬਸੈਂਟ ਦੀ ਗੱਲ ਕਰੀਏ ਤਾਂ 500 ਪਲੱਸ ਜੋ ਹੈ ਉਹ ਐਬਸੈਂਟ ਹੋ ਜਾਂਦਾ। ਹੁਣ ਦੇਖੋ, ਜੇ ਮੈਂ ਇਹਨੂੰ ਵਿਦ ਬੈਕਲੌਗ ਪਹਿਲਾਂ ਗੱਲ ਕਰਦੇ ਹਾਂ, ਜੇ ਵਿਦ ਬੈਕਲੌਗ ਕਰਾਂ ਗੱਲ ਤਾਂ 468 ਸੀਟਾਂ ਵਿੱਚੋਂ 110 ਕੈਂਡੀਡੇਟ ਇਹੋ ਜਿਹੇ ਆ ਜੋ ਸਿਰਫ ਪ੍ਰੈਜ਼ੈਂਟ ਹੁੰਦੇ ਆ ਇਸ ਡੀਵੀ ਦੇ ਵਿੱਚ, ਤਾਂ ਮਤਲਬ ਕਿ 358 ਸੀਟ ਜੋ ਹੈ ਉਹ ਬਚ ਜਾਂਦੀ ਹੈ। ਜੇਕਰ ਮੈਂ ਬੈਕਲੌਗ ਨਹੀਂ ਵੀ ਜੋੜਦਾ ਤਾਂ 170 ਸੀਟਾਂ ਨੇ ਔਰ 110 ਪ੍ਰੈਜ਼ੈਂਟ ਹੁੰਦੇ ਆ, ਤਾਂ 60 ਸੀਟਾਂ ਫਿਰ ਵੀ ਬਚਦੀਆਂ। ਤਾਂ ਇਸ ਦਾ ਮਤਲਬ ਇਹ ਹੈ ਕਿ ਆਲ ਕੈਂਡੀਡੇਟ ਜੋ SC MB category ਹੈ ਉਸ ਦੇ ਬੁਲਾਏ ਜਾਣਗੇ। ਬਾਅਦ ਦੇ ਵਿੱਚ ਜਿੰਨੇ ਵੀ ਬਚਦੇ ਆ ਉਹ ਸਾਰੇ ਬੁਲਾਏ ਜਾਣਗੇ ਔਰ ਸਾਰੇ ਹੀ ਸਿਲੈਕਟ ਹੋ ਜਾਣਗੇ, ਠੀਕ ਹੈ। ਇਹ ਲਿਸਟਾਂ ਦਾ ਸਿਲਸਿਲਾ ਬਾਅਦ ਦੇ ਵਿੱਚ ਚੱਲਦਾ ਰਹੇਗਾ। ਪਹਿਲੀ ਲਿਸਟ ਦੇ ਵਿੱਚ ਜਿੰਨੇ ਵੀ ਕੈਂਡੀਡੇਟ 27 ਤੱਕ ਡੀਵੀ ਕਰਵਾ ਚੁੱਕੇ ਆ, ਜਾਂ ਚਾਹੇ ਉਹ 26 ਵਾਲਾ ਇੱਕ ਕੈਂਡੀਡੇਟ ਵੀ ਹੋਏ, ਤਾਂ ਉਹ ਸਾਰੇ ਪਹਿਲੀ ਲਿਸਟ ਵਿੱਚ ਕੀ ਆ, safe ਆ। ਹੁਣ ਆਪਾਂ ਗੱਲ ਕਰਦੇ ਹਾਂ EWS category ਦੀ, ਇਕਨੋਮਿਕਲ ਵੀਕਰ ਸੈਕਸ਼ਨ ਕੈਟਾਗਰੀ ਦੀ। ਇਸ ਵਿੱਚ ਜੋ ਸੀਟਸ ਨੇ ਉਹ 170 ਨੇ, ਠੀਕ ਹੈ। ਡੀਵੀ ਲਿਸਟ ਜੋ ਲੱਗਦੀ ਹੈ ਉਹ 1 ਤੋਂ ਲੈ ਕੇ 272 ਕੈਟਾਗਰੀ ਦੀ ਕੈਂਡੀਡੇਟ ਦੀ ਲੱਗਦੀ ਹੈ। ਜੋ cut off ਹੈ ਉਹ 54 ਤੋਂ ਲੈ ਕੇ 60 ਮਾਰਕਸ ਔਰ ਪ੍ਰੈਜ਼ੈਂਟ ਕੈਂਡੀਡੇਟ ਜੋ ਹੈ ਨੀਅਰ ਅਬਾਊਟ 130 ਤੋਂ ਲੈ ਕੇ 150 ਔਰ ਜੋ ਐਬਸੈਂਟ ਆ ਉਹ 120 ਪਲੱਸ। ਹੁਣ ਆਪਾਂ ਗੱਲ ਕਰੀਏ ਸੀਟਸ ਦੀ। ਜੇਕਰ 170 ਦੇ ਵਿੱਚੋਂ 130 ਪ੍ਰੈਜ਼ੈਂਟ ਹੋ ਰਹੇ ਆ, ਠੀਕ ਹੈ, ਤਾਂ 40 ਸੀਟ ਜੋ ਹੈ ਉਹ ਇੱਥੇ ਬਚਦੀਆਂ ਔਰ ਇਸ 40 ਸੀਟ ਨੂੰ ਫਿਲ ਕਰਨ ਲਈ ਘੱਟੋ ਘੱਟ 3 ਮਾਰਕਸ cut off ਜੋ ਹੈ ਉਹ ਡਾਊਨ ਜਾਏਗੀ, ਠੀਕ ਹੈ, 3 ਮਾਰਕਸ ਘੱਟ ਜਾਏਗੀ, ਮਤਲਬ ਕਿ 51 ਨੰਬਰ ਵਾਲਾ ਕੈਂਡੀਡੇਟ ਜੋ ਹੈ ਉਹ ਡੀਵੀ ਲਈ ਬੁਲਾਇਆ ਜਾ ਸਕਦਾ ਹੈ। ਫਿਰ ਡੀਵੀ ਲਈ ਬੁਲਾਏ ਜਾਣ ਤੋਂ ਬਾਅਦ ਡਿਪੈਂਡ ਕਰੇਗਾ ਕਿ ਕਿੰਨੇ ਕੈਂਡੀਡੇਟ ਉੱਥੇ ਪਹੁੰਚਦੇ ਆ, ਕਿ ਇਹ 51 ਵਾਲਾ ਵੀ safe ਹੈ ਜਾਂ ਨਹੀਂ, ਠੀਕ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ SC R and O ਦੀ। ਜੇਕਰ ਆਪਾਂ ਸੀਟਸ ਦੀ ਗੱਲ ਕਰੀਏ ਇਹਨਾਂ ਦੀ ਤਾਂ 170 ਪਲੱਸ 297 ਬੈਕਲੌਗ ਔਰ ਟੋਟਲ ਸੀਟਾਂ ਨੇ 467। 2 ਦਿਨ ਡੀਵੀ ਹੁੰਦੀ ਹੈ, 19/6/24 ਨੂੰ ਔਰ 20/6/24 ਨੂੰ। ਡੀਵੀ ਲਿਸਟ ਜੋ ਲੱਗਦੀ ਹੈ, ਉਹ ਲੱਗਦੀ ਹੈ ਪਹਿਲੇ ਦਿਨ 1 ਤੋਂ ਲੈ ਕੇ 506 ਤੱਕ, ਦੂਸਰੇ ਦਿਨ 507 ਤੋਂ ਲੈ ਕੇ 941 ਤੱਕ। ਔਰ ਜੋ cut off ਹੈ, ਉਹ ਹੈ ਪਹਿਲੇ ਦਿਨ 55 ਤੋਂ ਲੈ ਕੇ 60 ਔਰ ਦੂਸਰੇ ਦਿਨ 52 ਤੋਂ ਲੈ ਕੇ 54। ਹੁਣ ਕਿੰਨੇ ਕੈਂਡੀਡੇਟ ਪ੍ਰੈਜ਼ੈਂਟ ਹੋ ਰਹੇ ਆ? ਪ੍ਰੈਜ਼ੈਂਟ ਹੋਏ ਆ ਪਹਿਲੇ ਦਿਨ 150 ਤੋਂ ਲੈ ਕੇ 200, ਦੂਸਰੇ ਦਿਨ ਨੀਅਰ ਅਬਾਊਟ 100, ਕਿਉਂਕਿ ਜਿਸ ਦਿਨ 20 ਤਰੀਕ ਨੂੰ ਡੀਵੀ ਹੋਈ ਹੈ, ਉਸ ਦਿਨ ਚਾਰ ਕੈਟਾਗਰੀ ਦੇ ਕੈਂਡੀਡੇਟ ਬੁਲਾਏ ਗਏ ਸੀ, ਠੀਕ ਹੈ। ਸੋ ਇਸ ਤੋਂ ਆਪਾਂ ਆਈਡੀਆ ਨਹੀਂ ਲਗਾ ਸਕਦੇ ਕਿ ਕਿੰਨੇ ਕੈਂਡੀਡੇਟ ਜੋ ਹੈ ਕਿਸ ਕੈਟਾਗਰੀ ਦੇ ਡੀਵੀ ਕਰਵਾ ਕੇ ਆਏ ਆ। ਹੁਣ ਜੇਕਰ ਆਪਾਂ ਗੱਲ ਕਰੀਏ ਤਾਂ ਜੇ ਵਿਦ ਬੈਕਲੌਗ ਗੱਲ ਕਰਾਂ ਮੈਂ ਤਾਂ 467 ਸੀਟਾਂ ਨੇ, ਠੀਕ ਹੈ। ਔਰ ਇਹਨਾਂ 467 ਸੀਟਾਂ ਦੇ ਵਿੱਚੋਂ ਮੈਂ ਉੱਪਰ ਵਾਲਾ ਡਾਟਾ ਲੈ ਰਿਹਾ, 200 ਔਰ 100, ਠੀਕ ਹੈ। 300 ਕੈਂਡੀਡੇਟ ਪ੍ਰੈਜ਼ੈਂਟ ਹੁੰਦਾ ਹੈ ਤਾਂ 167 ਸੀਟਾਂ ਜੋ ਹੈ ਉਹ ਬਚਦੀਆਂ, ਠੀਕ ਹੈ। ਲੇਕਿਨ ਇਹਨਾਂ 167 ਸੀਟਾਂ ਦੇ ਵਿੱਚੋਂ ਵੀ, ਜੋ ਇਹਨਾਂ 300 ਦੇ ਵਿੱਚੋਂ ਵੀ ਕੁਝ ਕੈਂਡੀਡੇਟ ਇਹੋ ਜਿਹੇ ਆ ਜੋ ਜਨਰਲ ਦੀਆਂ 213 ਸੀਟਾਂ ਬਚਦੀਆਂ, ਉੱਧਰ ਵੀ ਜਾਣਗੇ, ਠੀਕ ਹੈ। ਜੋ 58 ਤੋਂ ਲੈ ਕੇ 60 ਮਾਰਕਸ ਵਾਲੇ ਕੈਂਡੀਡੇਟ ਆ, ਇਹ ਇੱਧਰ ਵੀ ਜਾਣਗੇ ਜਨਰਲ ਕੈਟਾਗਰੀ ਦੀ cut off ਦੇ ਵਿੱਚ। ਸੋ ਇਸ ਤੋਂ ਆਪਾਂ ਅਪਰੋਕਸੀਮੇਟ ਆਈਡੀਆ ਲਗਾ ਲੈਂਦੇ ਆ ਕਿ 200 ਸੀਟਾਂ ਜੋ ਹੈ ਉਹ ਬਚਦੀਆਂ, ਠੀਕ ਹੈ। 200 ਸੀਟਾਂ ਨੂੰ ਫਿਲ ਕਰਨ ਲਈ ਘੱਟੋ ਘੱਟ ਵੀ ਜੋ 46 ਨੰਬਰ ਵਾਲਾ ਕੈਂਡੀਡੇਟ ਹੈ, ਉਸ ਨੂੰ ਡੀਵੀ ਲਈ ਬੁਲਾਇਆ ਜਾ ਸਕਦਾ ਹੈ, ਠੀਕ ਹੈ, 46 ਪਲੱਸ ਵਾਲੇ ਜਿੰਨੇ ਵੀ ਆ। ਔਰ ਇਹ ਡਿਪੈਂਡ ਕਰੇਗਾ ਕਿ 46 ਪਲੱਸ ਵਾਲੇ ਕਿੰਨੇ ਕੈਂਡੀਡੇਟ ਜੋ ਹੈ ਡੀਵੀ ਲਈ ਪਹੁੰਚਦੇ ਆ, ਜੋ 200 ਸੀਟਾਂ ਨੂੰ ਫਿਲ ਕਰਨ ਵਾਲੇ ਆ, ਠੀਕ ਹੈ। ਜਿਸ ਦਿਨ ਡੀਵੀ ਹੋਏਗੀ, ਇਹ ਉਸ ਤੋਂ ਬਾਅਦ ਗੱਲ ਕਰਾਂਗੇ। ਓਕੇ, ਹੁਣ ਆਪਾਂ ਗੱਲ ਕਰਦੇ ਹਾਂ BC category ਦੀ। BC category ਦੇ ਵਿੱਚ ਜੋ ਸੀਟ ਨੇ ਉਹ 170 ਨੇ। ਡੀਵੀ ਲਿਸਟ ਲੱਗਦੀ ਹੈ 1 ਤੋਂ ਲੈ ਕੇ 728 ਤੱਕ ਔਰ ਜੋ cut off ਹੈ ਉਹ ਹੈ 55 ਤੋਂ ਲੈ ਕੇ 60 ਤੱਕ। ਪ੍ਰੈਜ਼ੈਂਟ ਹੁੰਦੇ ਆ 300 ਪਲੱਸ ਔਰ ਐਬਸੈਂਟ ਕਿੰਨੇ ਹੁੰਦੇ ਆ? 400 ਪਲੱਸ। ਤੁਸੀਂ ਇਹ ਦੇਖੋ ਕਿ ਸੀਟਾਂ ਨੇ 170 ਔਰ ਪ੍ਰੈਜ਼ੈਂਟ ਕੈਂਡੀਡੇਟ ਕਿੰਨੇ ਆ? 300। ਲੇਕਿਨ ਡਿਪੈਂਡ ਕਰੇਗਾ BC category ਦੀ cut off ਕਿੰਨੀ ਡਾਊਨ ਜਾਏਗੀ ਕਿ 58 ਤੋਂ ਲੈ ਕੇ 60 ਮਾਰਕਸ ਵਾਲੇ ਜੋ ਕੈਂਡੀਡੇਟ ਨੇ BC category ਦੇ, ਉਹ ਜਨਰਲ ਦੀਆਂ 213 ਸੀਟਾਂ ਨੂੰ ਫਿਲ ਕਰਨ ਵਾਲੇ ਕਿੰਨੇ ਆ, ਠੀਕ ਹੈ। ਜੇਕਰ ਇਹ ਜ਼ਿਆਦਾ ਹੋਣਗੇ ਤਾਂ ਇਹ cut off ਡਾਊਨ ਜਾਏਗੀ, ਲੇਕਿਨ ਜੇਕਰ ਇਹ ਘੱਟ ਹੋਣਗੇ ਤਾਂ ਇਹ cut off ਇੰਨੀ ਹੀ ਰਹੇਗੀ। ਓਕੇ, ਕਿਉਂਕਿ ਪਹਿਲਾਂ ਹੀ ਕੈਂਡੀਡੇਟ ਜੋ ਹੈ ਸੀਟਾਂ ਤੋਂ ਜ਼ਿਆਦਾ ਪਹੁੰਚਿਆ ਹੋਇਆ ਹੈ। 170 ਸੀਟਾਂ ਨੇ ਔਰ 300 ਕੈਂਡੀਡੇਟ ਜੋ ਹੈ ਉਹ ਪਹੁੰਚਿਆ ਹੋਇਆ। ਬਾਅਦ ਦਾ ਕੰਮ ਹੈ ਡੀ ਰਿਜ਼ਰਵ ਕਰਨਾ। ਜਦੋਂ ਡੀ ਰਿਜ਼ਰਵ ਹੋਣਗੀਆਂ, ਉਹ ਬਾਅਦ ਵਿੱਚ ਦੇਖਾਂਗੇ, ਲੇਕਿਨ ਮੈਂ ਪਹਿਲੀ ਲਿਸਟ ਦੇ ਉੱਪਰ ਗੱਲ ਕਰ ਰਿਹਾ ਜੋ ਵੀਡੀਓ ਦਾ ਥੰਬਨੇਲ ਹੈ, ਠੀਕ ਹੈ। ਇਸ ਤੋਂ ਇਲਾਵਾ ਜੋ ਬਾਕੀ ਕੈਟਾਗਰੀ ਬਚੀਆਂ ਹੋਈਆਂ ਹੈ, ਉਹਨਾਂ ਦੇ ਬਾਰੇ ਗੱਲ ਕਰਦੇ ਹਾਂ ਔਰ ਬਰੀਫ ਦੇ ਵਿੱਚ ਮੈਂ ਸਾਰੀਆਂ ਕੈਟਾਗਰੀ ਨੂੰ ਦੱਸ ਦਿੰਦਾ ਕਿ ਕਿੰਨੇ ਨੰਬਰ ਵਾਲਾ safe ਹੈ ਪਹਿਲੀ ਲਿਸਟ ਵਿੱਚ। ਫਸਟ ਲਿਸਟ ਦੀ ਗੱਲ ਕਰ ਰਿਹਾ ਮੈਂ ਕਿ ਪਹਿਲੀ ਲਿਸਟ ਦੇ ਵਿੱਚ ਕਿੰਨਾਂ ਦਾ ਨਾਮ ਆਏਗਾ। ਜਿੰਨੇ ਫਰੀਡਮ ਫਾਈਟਰ ਨੇ, ਆਲ ਕੈਂਡੀਡੇਟ। ਜਿੰਨੇ ਸਪੋਰਟਸ ਨੇ, ਚਾਹੇ ਉਹ ਕਿਸੇ ਵੀ ਕੈਟਾਗਰੀ ਵਿੱਚ ਸਪੋਰਟਸ ਹੋਣ, ਆਲ ਕੈਂਡੀਡੇਟ। ਜਿੰਨੇ ਐਕਸ ਸਰਵਿਸਮੈਨ ਨੇ, ਚਾਹੇ ਉਹ ਕਿਸੇ ਵੀ ਕੈਟਾਗਰੀ ਵਿੱਚ ਹੋਣ, ਜਨਰਲ ਵਿੱਚ ਹੋਣ, SC ਵਿੱਚ ਹੋਣ, BC ਵਿੱਚ ਹੋਣ, ਆਲ ਕੈਂਡੀਡੇਟ। ਜਿੰਨੇ ਵੀ ਫਿਜ਼ੀਕਲ ਹੈਂਡੀਕੈਪਡ ਕੈਟਾਗਰੀ ਦੇ ਕੈਂਡੀਡੇਟ ਨੇ, ਸਿਰਫ ਫਿਜ਼ੀਕਲ ਹੈਂਡੀਕੈਪਡ ਔਰਥੋ ਨੂੰ ਛੱਡ ਕੇ, ਔਰਥੋ ਨੂੰ ਛੱਡ ਕੇ ਬਾਕੀ ਜਿੰਨੀਆਂ ਵੀ ਬਚਦੀਆਂ, ਇਹ ਸਾਰੇ ਆਲ ਕੈਂਡੀਡੇਟ ਪਹਿਲੀ ਲਿਸਟ ਦੇ ਵਿੱਚ ਸਿਲੈਕਟਡ ਨੇ। ਹੁਣ ਮੈਂ ਗੱਲ ਕਰਦਾ ਬਾਕੀ ਕੈਟਾਗਰੀ ਦੀ cut off ਕਿੰਨੀ ਡਾਊਨ ਜਾਏਗੀ ਜਾਂ ਕਿੰਨੇ ਨੰਬਰ ਵਾਲਾ safe ਹੈ। SC RO category ਦੀ ਜੋ cut off ਹੈ, ਉਹ 46 ਨੰਬਰ ਤੱਕ ਜੋ ਹੈ ਡਾਊਨ ਜਾਣ ਦੇ ਚਾਂਸ ਨੇ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਕਿ 52 ਨੰਬਰ ਵਾਲਾ ਜੇਕਰ ਕੈਂਡੀਡੇਟ ਬੁਲਾਇਆ ਗਿਆ ਤਾਂ 6 ਨੰਬਰ ਜੋ ਹੈ ਉਹ cut off ਡਾਊਨ ਜਾਣ ਦੇ ਚਾਂਸਸ ਨੇ। ਇਸ ਤੋਂ ਇਲਾਵਾ EWS category ਦੇ 3 ਮਾਰਕਸ cut off ਜੋ ਹੈ ਉਹ ਡਾਊਨ ਜਾਣ ਦੇ ਚਾਂਸ ਨੇ, ਕਿਉਂਕਿ ਸੀਟਾਂ 170 ਨੇ ਔਰ ਕੈਂਡੀਡੇਟ ਇਸ ਟਾਈਮ 40 ਜੋ ਹੈ ਬਾਕੀ ਨੇ, ਜੋ ਕਿ ਡੀਵੀ ਲਈ ਪਹੁੰਚੇ ਨਹੀਂ ਗੇ। ਇਸ ਤੋਂ ਇਲਾਵਾ SC MB, SC MB ਦੇ ਜਿੰਨੇ ਵੀ ਕੈਂਡੀਡੇਟ ਨੇ ਆਲ, ਬਾਕੀ ਬਚਦੇ ਵੀ ਬੁਲਾ ਲਏ ਜਾਣਗੇ ਸਾਰੇ ਦੇ ਸਾਰੇ, ਠੀਕ ਹੈ। ਸੋ ਇਹ ਤੁਹਾਡੀ ਜੋ cut off ਹੈ, ਉਸ ਨੂੰ ਲੈ ਕੇ ਮੈਂ ਡਿਟੇਲ ਦੇ ਵਿੱਚ ਵੀਡੀਓ ਦੱਸ ਦਿੱਤੀ ਹੈ। ਫਿਰ ਵੀ ਜੇਕਰ ਕੋਈ ਇਸ ਨੂੰ ਲੈ ਕੇ ਡਾਊਟ ਹੁੰਦਾ ਹੈ ਤਾਂ ਤੁਸੀਂ ਟੈਲੀਗ੍ਰਾਮ ਚੈਨਲ ਤੇ ਜੁੜ ਸਕਦੇ ਹੋ, ਜਿਸ ਦਾ ਲਿੰਕ ਜੋ ਹੈ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਪਿਨ ਕੀਤਾ ਹੋਇਆ ਮਿਲੇਗਾ। ਓਕੇ, ਇਸ ਤੋਂ ਇਲਾਵਾ WhatsApp ਦਾ ਵੀ ਲਿੰਕ ਜੋ ਹੈ ਉਹ ਪਿਨ ਕੀਤਾ ਹੋਇਆ ਮਿਲੇਗਾ, ਤੁਸੀਂ ਉਸ ਨੂੰ ਜੁਆਇਨ ਕਰ ਸਕਦੇ ਹੋ WhatsApp group the. Thank you so much.